ਛੱਡਦਾ ਨਹੀਂ ਅੱਜ। ਤੀਰ ਦੀ ਛੋਡੀ। ਛੱਡਦਾ ਨਹੀਂ ਅੱਜ, ਮਾਰ ਕੇ ਛੱਡੂ ਕੱਦੇ ਨੂੰ। ਛੱਡੂ, ਛੱਡਦਾ ਨਹੀਂ ਜਿੰਨਾ ਚਿਰ ਸੌਂਦਾ ਨਹੀਂ। 80 ਲੀਟਰ ਫੂਕਤਾ ਜੱਟ ਨੇ ਤੇਲ ਅੱਜ। ਜੱਟ ਨਾਲ ਵੈਰ ਪਾਇਆ ਬਾਹਲਾ ਮਾੜਾ, ਮਾਰ ਕੇ ਛੱਡੂ ਕੰਮੀ ਵਾਲਿਆ, ਕਿੱਥੇ ਲੁਕੇਗਾ ਕੁੱਤਿਆ?
ਉਹ ਇਹ ਟਾਇਰ ਤੋੜੂ, ਇਹ ਵੱਟ ਚੜਾ ਲਈ। ਇਹ
ਪਲਟਾਊ ਮੈਨੂੰ ਐ ਲੱਗਦਾ, ਉਹ ਗਲ ਤੇ।
ਇਹ ਕਿਹਦੀ ਮੰਗ ਕੇ ਲਿਆਇਆ ਹੈ?
ਪਤਾ ਨਹੀਂ ਮੈਂ ਦਾ।
ਮੈਨੂੰ ਤਾਂ ਉਹਦੀ ਲੱਗਦੀ ਹੈ ਯਾਰ ਇਹ।
ਕਿਹੜੀ ਦੀ?
ਮੱਖਣ ਮੋਟਰ ਵਾਲੇ ਦੀ ਹੈ ਤਾਂ। ਮੰਗ ਵੀ ਲਈ ਫਿਰਦਾ ਲੈ।
ਮੈਂ ਅੰਦਰ ਉਹਦੀ ਨਾ ਦੁਕਾਨ ਜੀ ਬਕਿਆ ਦੇ ਕਿਤੇ।
ਤੈਨੂੰ ਮੈਂ ਕੀ ਕਿਹਾ ਤੀ ਆ, ਬਸ ਉਹੀ ਗੱਲ ਹੋ ਗਈ ਨਾ, ਕੌਣ ਆ ਦੱਸ ਇਹਦੇ ਨਾਲ, ਉਹ ਫਿਰਦਾ ਇਕੱਲਾ। ਉਹ ਮਿਰਜ਼ਾਪੁਰ ਤੋਂ ਆਉਣਗੇ, ਮਿਰਜ਼ਾਪੁਰ ਤੋਂ ਆਉਣਗੇ, ਇਕੱਲਾ ਹੈ।
ਯਾਰ, ਇੱਕ ਤਾਂ ਕੰਮ ਵਧੀਆ ਹੋ ਗਿਆ, ਗੱਗੀ ਉਸਤਾਦ ਦਾ ਨਾਂ ਉੱਚਾ ਕਰਤਾ ਯਾਰ।
ਐ ਜਿਹੜੇ ਹਿਸਾਬ ਨਾਲ ਇਹ ਭਾਲ ਰਿਹਾ ਤਾਂ ਚਾਹੇ ਸਾਰੀ ਉਮਰ ਭਾਲੀ ਚੱਲਿਆ, ਪਤਾ ਨਹੀਂ ਤਾਂ ਉਹਦੇ ਦੋ ਵਾਰੀ ਤਾਂ ਆਪਾਂ ਮੱਕੀ 'ਚ ਜਾ ਕੇ ਮੁੜ ਆਏ।
ਇਹਨੂੰ ਤਾਂ ਐ ਆ ਵੀ ਅਜੇ ਮੱਕੀ 'ਚ ਬੈਠੇ ਨੇ। ਉਹ ਭੈਣ ਉੱਤੇ ਚੜੀ ਜਾਂਦਾ ਓਏ।
ਉੱਤੇ ਚੜ ਗਿਆ ਖੜ ਜਾ, ਖੜ ਜਾ, ਬੋਲੂ ਕੁਛ ਬੋਲੂ, ਖੜ ਜਾ।
ਓਏ ਕੰਮੀ ਵਾਲਿਆ, ਬਾਹਰੇ ਆ ਜਾ ਜੇ ਚੰਗਾ ਚਾਹੁੰਨਾ, ਦੇਖ ਲੈ, ਨਹੀਂ ਫਿਰ।
ਬਾਹਰ ਹੀ ਤਾਂ ਗਿਆ।
ਬੰਦਾ ਉੱਧਰ ਵੀ ਬੈਠਾ ਮੇਰਾ ਰਾਫਲ ਲਈ, ਇੱਧਰ ਵੀ ਬੈਠਾ। ਚਾਰੇ ਪਾਸੋਂ ਘੇਰ ਰੱਖਿਆ ਤੁਹਾਨੂੰ, ਅੱਜ ਛੱਡਦਾ ਤਾਂ ਹੈ ਨਹੀਂ। ਦੇਖ, ਲੋਕ ਵੀ ਕਹੀ ਜਾਂਦੇ ਨੇ ਵੀ ਉੱਠਦਾ ਵੈਰ ਮਾੜਾ ਹੁੰਦਾ, ਪਰ ਵੈਰ ਜੱਟ ਦਾ ਮਾੜਾ ਹੈ, ਹੁਣ ਤੁਹਾਡੇ ਨਾਲ ਪੈ ਗਿਆ। ਹੁਣ ਲਓ ਪ੍ਰਾਹੁਣੇ ਨਾਲ ਪੰਗਾ, ਇੱਥੇ ਕਿਉਂ ਲੁਕਦੇ ਫਿਰਦੇ ਹੋ ਮੱਕੀਆਂ 'ਚ ਫਿਰ? ਕਿੰਨਾ ਕੁ ਟਾਈਮ ਬੈਠੋਗੇ? ਭੁੱਖ ਤਾਂ ਲੱਗੂ ਤੁਹਾਨੂੰ, ਬਾਹਰੇ ਤਾਂ ਆਉਣਾ ਪਊ। ਮੌਤ ਦਾ ਸਾਹਮਣਾ ਤਾਂ ਕੰਮੀ ਵਾਲਿਆ ਕਰਨਾ ਪਊ, ਤੈਨੂੰ ਦੱਸਤੀ ਗੱਲ। ਬੱਕਰੇ ਦੀ ਮਾਂ ਕਿੰਨਾ ਕੁ ਚਿਰ ਸੁੱਖਾਂ ਮਨਾਊਗੀ? ਹਾਂ, ਮੇਰੀ ਗੱਲ ਇੱਕ ਸੁਣ ਲੈ, ਦੇਖ ਕੇਰਾਂ ਕੇਰਾਂ ਹੱਥ ਖੜਾ ਕਰ ਦੇ, ਨਹੀਂ ਮੈਂ ਤੇ ਫਿਰ ਤੋਪ ਬੀੜ ਕੇ ਲਿਆਊਂ। ਹਾਂ, ਫਿਰ ਚਾਹੇ ਸਾਰੀ ਮੱਕੀ ਉਡਾ ਦਾਂ, ਮੈਂ ਕੁਛ ਕਰਦਾ ਨਹੀਂ, ਪਰ ਵਿੱਚ ਹੀ ਅਚਾਰ ਪਾਊਂ ਤੁਹਾਡਾ, ਚਾਹੇ 2 ਸਾਲ ਬੈਠੇ ਰਹੋ, ਛੱਡਦਾ ਨਹੀਂ। ਰਾਤ ਦਾ ਚਿੰਗ ਚੰਗੇੜਾ ਪਾ ਰੱਖਿਆ ਜੀਪ ਦਾ ਮੈਂ ਉਰੇ। ਕਿਤੋਂ ਦੀ ਤਾਂ ਭੱਜੋਗੇ, ਚਾਰੇ ਪਾਸੇ ਘੇਰ ਰੱਖਿਆ ਤੁਹਾਨੂੰ ਮਿਰਜ਼ਾਪੁਰ ਵਾਲਿਆਂ ਨੇ। ਬਾਹਲਾ ਵੈਰ ਪੁੱਠਾ ਪਾ ਲਿਆ ਤੁਸੀਂ ਮੌਤ ਨਾਲ। ਇੱਧਰ ਵੱਜੋ ਪ੍ਰਾਹੁਣੇ ਦੀ ਹੱਕ ਚ ਹੁਣ। ਹੁਣ ਲੁਕਦਾ ਕਿਉਂ ਫਿਰਦਾ ਕੁੱਤਿਆ? ਪਰ ਜਿੱਦੇ ਧੱਕੇ ਚੜ ਗਿਆ ਕੰਮੀ ਵਾਲਾ, ਛੱਡਦਾ ਨਹੀਂ, ਛੱਡਦਾ ਨਹੀਂ। ਤੈਨੂੰ ਤਾਂ ਮੌਤ ਚਹੇੜਦੀ ਵਾ ਕੰਮੀ ਵਾਲਿਆ। ਤੁਹਾਡੀ ਰਾਖ ਦੇ ਦੀ ਕਤੀੜ ਦੀ ਤੁਹਾਡੀ। ਤੁਹਾਨੂੰ ਤਾਂ ਇੱਥੇ ਵੀ ਪ੍ਰਧਾਨ ਨੂੰ ਐਂ ਦੱਬ ਲਾਂਗੇ। ਦੱਬਣ ਵਾਲਿਆਂ ਤੋਂ ਨਹੀਂ ਹੈਗਾ ਸਾਡੇ ਖੂਨ। ਸਾਡੇ ਤਾਂ ਵਿਰਾਸਤ ਚ ਮਿਲੀ ਹੋਈ ਆ ਦਲੇਰੀ। ਹਾਂ, ਤੁਹਾਡੀ ਰਾਖ ਦੇ ਦੀ।
ਡੰਨਾ ਗੇੜਾ ਹਜੇ, ਇਹ ਚ ਕੀ ਮੁੱਕਦਾ ਝੋਟੀ ਚ।
ਚੱਲ ਓਏ।
ਇੱਧਰ, ਇੱਧਰ ਦੀ ਹੋ ਜੀ।
ਲੱਗਦੀ ਹੋ ਜੂ ਵਿਚਾਰੀ।
ਕਿਉਂ ਮੈਂਬਰਾ, ਕਿਵੇਂ?
ਵਧੀਆ, ਠੀਕ ਹੈ, ਕੀ ਹਾਲ ਚਾਲ ਹੈ?
ਹਾਲ ਤਾਂ ਮਾੜੇ ਨੇ।
ਆਜਾ, ਪਾਣੀ ਪੂਣੀ ਪੀ ਲੈ।
ਬਸ ਪਾਣੀ ਨਹੀਂ, ਤੂੰ ਮੈਨੂੰ ਐਂ ਕਰ।
ਹਾਂ।
5000 ਹੱਥ ਦਾ ਦੇ ਕਰ।
5000?
ਹਾਂ।
5000 ਮੇਰੇ ਲਵੇ ਨਹੀਂ ਹੈਗਾ ਹੁਣ ਯਾਰ।
ਮੇਰੀ ਗੱਲ ਸੁਣ ਜਾ, ਪਿੰਡੋਂ ਫੋਨ ਕਰਕੇ ਮੰਗਾ ਕੇ ਤੋਂ ਮੈਂ ਤੇਲ ਪਵਾਉਣਾ, ਗੱਡੀ ਟੈਂਕੀ ਭਰਾਉਣੀ।
ਤੇਲ ਤੂੰ ਕੀ ਕਰਨਾ ਹੈ ਡੀਜ਼ਲ ਦਾ?
ਇੱਥੇ ਕੰਮੀ ਵਾਲੇ ਹੋਰੀ ਵੜੇ ਹੋਏ ਨੇ। ਰਾਤ ਦੇ ਨੇ 80 ਲੀਟਰ ਫੂਕਤਾ ਮੈਂ ਇੱਥੇ।
ਓਏ ਆਹ ਕੀ ਕਰਤਾ ਯਾਰ, 80 ਲੀਟਰ ਫੂਕਤਾ ਤੈਂ ਕੁੜੀ ਚੋਦਾ, ਕੱਲ੍ਹ ਤਾਂ ਅਸੀਂ ਖਾਲ ਪਾ ਕੇ ਗਏ ਆਂਗੇ ਸਾਰਾ, ਇਹ ਚੱਕਤਾ ਤੈਂ ਤਾਂ।
ਖਾਲ ਮੇਰੀ ਜਿੱਤ ਦੇ ਉੱਤੋਂ ਦੀ ਆ, ਮੈਨੂੰ ਐਂ ਦੱਸ ਪਹਿਲਾਂ।
ਓਏ ਉੱਤੋਂ ਦੀ ਤਾਂ ਨਹੀਂ ਆ, ਸਾਰਾ ਖਾਲ ਢਾਤਾ ਯਾਰ ਤੈਂ ਤਾਂ।
ਉਹ ਮੈਂ ਪਾਈਪਲਾਈਨ ਪਵਾ ਦੂੰ, ਤੂੰ ਮੈਨੂੰ ਪੈਸੇ ਦੇ ਜਾ ਜੀ, ਐਂ ਕਰ ਟੈਂਕੀ ਭਰਾ ਲੈ ਜਾ, ਤੂੰ ਲੈ ਜਾ।
ਉਹ ਟੈਂਕੀ ਦੇ ਉੱਥੇ ਕਿੱਥੇ ਕੰਮੀ ਵਾਲਾ?
ਉਹ ਮੱਕੀ 'ਚ ਵੜੇ ਹੋਏ ਨੇ।
ਉਹ ਮੱਕੀ ਇੰਨੀ ਗਰਮੀ ਆ ਯਾਰ, ਮੱਕੀ 'ਚ ਕੀ ਕਰਦੇ ਨੇ ਉਹ?
ਮੈਥੋਂ ਡਰ ਕੇ ਵੜੇ ਹੋਏ ਨੇ। ਮੌਤ, ਮੈਂ ਦੱਸ, ਜੇ ਤੇਰੇ ਮਗਰ ਮੌਤ ਪਈ ਹੋਵੇ, ਤੂੰ ਕਿੱਥੇ ਲੁਕੇਗਾ?
ਲੁਕੇ ਨਹੀਂ, ਉਹ ਤਾਂ ਉਹ ਉੱਥੇ ਫਿਰਦਾ ਸੀ, ਬੱਤਾ ਪੀਣ ਲੈ ਰਿਹਾ ਸੀ, ਦੁਕਾਨ ਤੇ ਬੈਠਾ ਯਾਰ।
ਉਹ ਤਾਂ ਊਂ ਛੱਡ ਰੱਖੇ ਨੇ ਉਹਨੇ ਹਮ ਸ਼ਕਲ ਆਪਦੇ।
ਉਹ ਨਹੀਂ, ਹਮ ਸ਼ਕਲ ਕਿਉਂ ਛੱਡ ਰੱਖੇ ਨੇ? ਉਹ ਤਾਂ ਪਿੰਡ ਫਿਰਦਾ ਹੈ।
ਮੱਕੀ ਚ ਨੇ, ਲੈ, ਮੈਂ ਆਪ ਦੇਖੇ ਨੇ
ਓਏ ਜੇ ਇੰਨਾ ਟਾਈਮ ਕਿਤੇ, ਕਦੋਂ ਦੇ ਨੇ?
ਹੈਂ? ਕੱਲ੍ਹ ਆਥਣ ਦੇ 5 ਵਜੇ, 5 ਵੱਜ ਕੇ 17 ਮਿੰਟ ਤੇ ਮੱਕੀ ਚ ਵੜੇ ਹੋਏ ਨੇ।
ਇੰਨੀ ਮੱਕੀ ਗਰਮੀ ਪੈਣ ਲੈ ਰਹੀ ਆ, ਉਰੇ ਇੱਥੇ ਬੈਠੇ ਨੇ ਯਾਰ ਉਹ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ।
ਓਏ, ਰਗਾੜ ਤਾਂ ਪਵਾ ਰੱਖਿਆ ਰਾਤ ਦਾ ਗੱਡੀ ਦਾ ਮੈਂ।
5 ਕਿੱਲੇ ਨੇ ਮੱਕੀ ਦੇ, ਜੇ ਹੋਣੇ ਵੀ ਤਾਂ ਵੀ ਲੰਘੇ ਹੋਣੇ।
ਮੈਂ ਲੇਬਰ ਪੁੱਛ ਲਈ, ਤੜਕੇ ਲੀਲੋਵਾਲ ਤੋਂ ਆਉਣਗੇ ਬੰਦੇ, ਤੇਰੀ ਮੱਕੀ ਵੱਢ ਦੇਣਗੇ।
ਮੱਕੀ ਤਾਂ ਇਹ ਕੱਚੀ ਆ ਯਾਰ, ਮੱਕੀ ਉਰੀ ਵੱਢ ਦੋਗੇ, ਕੁੱਕੜੀਆਂ ਤਾਂ ਲੱਗੀਆਂ ਨਹੀਂ ਇਹਨੂੰ।
ਕੋਈ ਗੱਲ ਨਹੀਂ, ਫਿਰ ਤੂੰ ਇਹੋ ਜਿਹੇ ਪੈਸੇ ਲੈਣੀ ਆਪਦੇ, ਨਹੀਂ ਮੈਂ ਤੇ ਤੋਪ ਵੀੜ ਕੇ ਲਿਆਊਂ, ਫਿਰ ਸਾਰੀ ਡਾਊਂ ਮੱਕੀ।
ਓਏ ਉਹ ਹੈ ਨਹੀਂ, ਤੂੰ ਐਵੇਂ ਤੈਨੂੰ ਵਹਿਮ ਹੈ, ਕੋਈ ਨਹੀਂ ਹੈਗਾ ਇੱਥੇ।
ਮੈਨੂੰ ਕੁਛ ਨਹੀਂ, ਤੂੰ ਮੈਨੂੰ ਪੈਸੇ ਦੇ ਪੰਜ। ਦੇਖ ਹੱਥ ਧਾਰਾ ਲਊਂਗਾ
ਓਏ ਬੰਤ, ਪੈਸੇ ਹੈ ਨਹੀਂ ਯਾਰ, ਮੈਂ ਦੇ ਦਿੰਦਾ ਜੇ ਹੁੰਦੇ ਨੇ, ਤੂੰ ਤਾਂ ਉਹੀ ਉਹ ਜਿੱਦ ਕਰੀ ਜਾਂਦਾ ਹੈਗਾ।
ਤੂੰ ਤਾਂ ਉਹੀ ਕੱਚੀਆਂ ਗੱਲਾਂ।
ਕੱਚੀਆਂ ਗੱਲਾਂ ਵਾਲੀ ਗੱਲ ਨਹੀਂ ਹੈਗੀ, ਹੈ ਨਹੀਂ ਨਾਲੇ ਇੱਥੇ ਉਹ, ਤੈਨੂੰ ਵਹਿਮ ਹੈ।
ਵਹਿਮ ਕਾਹਨੂੰ ਆ, ਵਹਿਮ ਹੀ ਕੱਢੇ ਨੇ ਮੈਂ ਅੱਜ ਤੱਕ, ਉਹ ਵਹਿਮ ਹੀ ਕੱਢੇ ਨੇ ਮੈਂ।
ਵਹਿਮ ਕੱਢੇ ਨੇ ਉਹ ਯਾਰ, ਤੈਨੂੰ ਤਾਂ ਉਹੀ ਉਹ।
ਚੱਲ ਠੀਕ ਹੈ, ਚੰਗਾ।
ਠੀਕ ਹੈ, ਚੰਗਾ।
ਮੇਰੇ ਕੋਲੇ ਕਿਹੜਾ ਪੈਸੇ ਦਾ ਘਾਟਾ, ਹੋਰ ਲਿਆਊਂ ਮੈਂ।
ਕੀ ਗੱਲਾਂ ਨੇ ਯਾਰ ਤੇਰੀ।
ਹੁਣ ਦੋ ਤਿੰਨ ਦਿਨ ਇੱਧਰ ਆਇਓ ਨਾ ਤੁਸੀਂ।
ਅੱਛਾ।
ਮੈਂ ਤੁਹਾਨੂੰ ਦੱਸਤੀ ਗੱਲ। ਐਂ ਵੀ ਪਤਾ ਹੁੰਦਾ, ਭੁੱਲ ਭੁਲੇਖੇ ਭਾਈ ਤੁਹਾਡੇ ਫੈਰ ਵੱਜ ਜੇ, ਮੈਂ ਤੈਨੂੰ ਪਹਿਲਾਂ ਕਹਿਤੀ ਮੈਂਬਰਾ ਗੱਲ।
ਅਸੀਂ ਤਾਂ ਆਉਂਦੇ ਨਹੀਂ ਹੈਗੇ ਦੋ ਦਿਨ ਬਾਬਾ, ਖੇਤ ਤੇ ਨਹੀਂ ਆਉਂਦੇ, ਤੂੰ ਕੱਢ ਲੈ ਵਹਿਮ ਆਪਦੇ।
ਪਿੰਡ 'ਚ ਬੋਲਾ ਮਰਵਾ ਦੇ।
ਮਰਵਾ ਦੂੰਗਾ, ਕੋਈ ਗੱਲ ਨਹੀਂ।
ਲਾਸ਼ਾਂ ਮਗਰ ਮੂਹਰੇ ਆਉਣਗੀਆਂ ਦੋਨਾਂ ਦੀਆਂ।
ਬਸ ਠੀਕ ਹੈ।
ਹਾਂ।
ਠੀਕ ਹੈ, ਠੀਕ ਹੈ।
ਤੂੰ ਤਾਂ 5000 ਰੁਪਇਆ ਦੇ ਕੇ ਮਿੰਟ ਮਾਰ।
5000?
ਹਾਂ।
ਮੇਰੇ ਲਈ 5000 ਕਿੱਥੋਂ ਆ ਗਿਆ? ਉਦੋਂ ਦੀ ਉਦੋਂ ਤੂੰ ਮੈਥੋਂ ਪੈਸੇ ਮੰਗਦਾ ਤੀ।
ਉਹ ਤੇਰੇ ਕੋਲੇ ਕੁਛ ਹੁੰਦੀ ਨਹੀਂ, ਜਦੋਂ ਛੂਟ ਲੈਣੇ ਹੁੰਦੇ ਨੇ ਉਦੋਂ ਬੜੇ ਆ ਜਾਂਦੇ ਨੇ ਤੇਰੇ ਕੋਲੇ ਪੈਸੇ।
ਕਿਹੜੀਆਂ ਤਾਂ ਮੈਨੂੰ ਬਰੀਆਂ ਦਵਾਈਆਂ ਨੇ, ਨਾਲੇ ਕਿੱਦੇ ਲਿਆ ਕੇ ਮੇਰੇ ਹੱਥ ਤੇ ਤਾਂ ਪੈਸੇ ਧਰੇ ਨੇ। ਮੰਗਦਾ ਤਾਂ ਐ ਜਿਵੇਂ ਹੱਥ ਨੇ ਲਿਆ ਕੇ ਕਮਾ ਕੇ ਧਰ ਦਿੰਦਾ ਹੈਗਾ।
ਤੂੰ ਮੈਂ ਦੱਸ ਫਿਰ ਕਿੱਥੇ ਨੇ, ਤੂੰ ਮੈਂ ਦੱਸ ਫਿਰ, ਤੂੰ ਮੈਂ ਵੇ ਤੂੰ ਕੁਛ ਤਾਂ ਕਰਨਾ ਪਊ ਹੁਣ।
ਕਿਉਂ? ਵੇ ਕੁਸਤਾ ਰਹਿ ਜਾਣ ਦੇ ਮੇਰੇ ਪੱਲੇ, ਚੂੜੀਆਂ ਮੇਰੀਆਂ ਤੂੰ ਪਹਿਲਾਂ ਵੇਚ ਕੇ ਖਾ ਗਿਆ, ਹੁਣ ਉਹ ਟੌਪਸਾਂ ਤੇ ਅੱਖ ਧਰਤੀ ਹੈਗੀ।
ਇੱਜ਼ਤ ਪੱਲੇ ਭਾਲਦੀ ਆਂ, ਮੇਰੀ ਇੱਜ਼ਤ ਤੈਨੂੰ, ਮੇਰੀ ਇੱਜ਼ਤ ਪੱਲੇ ਰਹਿ ਜੂ ਜੇ ਮੈਂ ਤੇ ਤੇਲ ਪਵਾ ਲਿਆ, ਮੈਂ ਤੈਨੂੰ ਦੱਸਾਂ।
ਕਿਉਂ?
ਹਾਂ।
ਕਿੱਥੇ ਜਾਣਾ ਤੇਲ ਪਵਾ ਕੇ?
ਜਾਣਾ ਕਿ ਕੰਮੀ ਵਾਲੇ ਨੂੰ ਮਾਰਨਾ, ਮੱਕੀ ਚ ਘੇਰੇ ਹੋਏ ਨੇ। ਰਾਤਾਂ ਚੱਕੀ ਆ ਮਿੱਠੂ ਕਬਾੜੀਆ ਦੇ। ਨਹੀਂ ਇਹ ਤੇ ਮੈਂ ਮੇਰੀ ਗੱਲ ਸੁਣ ਲੈ, ਮੈਨੂੰ ਰੁਪਿਆ 5000 ਚਾਹੀਦਾ, ਮੈਂ ਤੇ ਤੋਪ ਵੀ ਦੂੰ।
ਉਹ ਕਬਾੜੀਆ ਨਾ ਤੇਰੇ ਪਰਚਾ ਪਵਾ ਦੂੰ ਚੋਰੀ ਦਾ, ਫਿਰੇਗਾ ਜੇਲ੍ਹਾਂ 'ਚ ਧੱਕੇ ਖਾਂਦਾ।
ਉਹ ਪਵਾ ਦੇਂਦੇ ਪਰਚੇ, ਇਹੋ ਜਿਹੇ ਵੀ ਪਰਚੇ ਦੇਖੇ ਨੇ।
ਨਾਲੇ ਤੂੰ ਕੋਈ ਕੰਮੀ ਆਏ ਤੋਂ ਮੰਗਦਾ, ਉਹ ਤਾਂ ਅੱਜ ਦੇ ਜਵਾਕ ਨੇ, ਤੂੰ ਹੋ ਰਿਹਾ 70 ਸਾਲ ਦਾ। ਮਾੜੀ ਮੋਟੀ ਸ਼ੰਗ ਸ਼ਰਮ ਕਰਿਆ ਕਰਦੇ ਨੇ, ਗਾਹਾਂ ਬਰਾਬਰ ਦਾ ਬੰਦਾ ਵੀ ਦੇਖਿਆ ਕਰਦੇ ਨੇ ਜਿਹਦੇ ਨਾਲ ਟੱਕਰ ਲੈਣੀ ਹੁੰਦੀ ਹੈਗੀ।
ਅੱਛਾ, ਜਦੋਂ ਮੇਰੇ ਨਾਲ ਟੱਕਰਾਂ ਲਾਉਂਦੇ ਨੇ ਪੁਰਾਣੇ ਖੁੰਡ ਨਾਲ, ਫਿਰ ਉਹ ਆਪਦੇ ਬਰਾਬਰ ਦੇ ਨਾਲ ਲਾਉਂ ਤਾਂ।
ਵੀ ਉਹ ਤਾਂ ਜਵਾਕ ਨੇ, ਹੁਣ ਜੇ ਤੂੰ ਨਹੀਂ ਟਿਕਦਾ ਫਿਰ ਹੋਰ ਦੱਸ ਉਹ ਕੀ ਕਰਨਾ?
ਲੈ ਲੈ, ਜਵਾਕ ਨੇ ਗਾਹਾਂ ਕੁਛ ਹੋਰ ਜ਼ਿਆਦੇ ਨਾ ਉਹਨਾਂ ਦੀ ਮੈਂ ਟੱਕਰਾਂ ਮੈਨੂੰ, ਮੈਂ ਤੇਰੀ ਦਾੜੀ 'ਚ ਤਣਕਾ ਲੱਗਦਾ ਮੈਨੂੰ।
ਦਾੜੀ ਚ ਤਨਕਾ?
ਹਾਂ।
ਹੁਣ ਮੇਰੇ ਕਿਹੜੀ ਦਾੜੀ ਆ ਗਈ? ਨਾਲੇ ਮੇਰੀ ਗੱਲ ਸੁਣ, ਉਹ ਤਾਂ ਜੇ ਜੇਲ੍ਹ ਚ ਵਗ ਵੀ ਗਏ 5-10 ਸਾਲਾਂ ਨੂੰ ਛੁੱਟ ਕੇ ਆ ਜਾਣਗੇ, ਤੇਰੀ ਉਮਰ ਉੱਥੇ ਹੀ ਲੰਘ ਜੂਗੀ, ਫੁੱਲੀ ਆਉਣਗੇ, 70 ਸਾਲ ਦਾ ਹੋ ਰਿਹਾ।
ਕੋਈ ਗੱਲ ਨਹੀਂ, ਬੈਲੀਆਂ ਦੇ ਤਾਂ ਨਾਨਕੇ ਜੇਲ੍ਹ ਹੁੰਦੀਆਂ ਨੇ, ਜੇਲ੍ਹ 'ਚ ਹੀ ਰਹਾਂਗੇ, ਕੁਛ ਨਹੀਂ ਭੁਗਤ ਲਾਂਗੇ ਪਛਤਾ।
ਹਾਂ, ਜਿਹੜੇ ਜੇਲ੍ਹਾਂ 'ਚ
ਮੈਂ ਤੈਨੂੰ ਇੰਨੀ ਗੱਲ ਦੱਸਤੀ, ਜੇ ਤਾਂ ਪੈਸੇ ਦੇਣੇ ਨੇ ਦੇ ਦੇ, ਨਹੀਂ ਮੈਂ ਕੋਈ ਲਾਲਾ ਲੁੱਟੂ ਫਿਰ ਨਾ ਕਹੀਂ।
ਮੇਰੇ ਲਈ ਤਾਂ ਪੰਜੀ ਨਹੀਂ ਹੈਗੀ, ਚਾਹੇ ਲਾਲਾ ਲੁੱਟ ਚਾਹੇ ਲਾਲੀ ਲੁੱਟ, ਜਿੱਥੇ ਜਾਇਆ ਜਾਂਦਾ ਜਾ ਵਗ ਜਾ, ਜਾ ਵਗ ਜਾ। ਸਾਰਾ ਦਿਨ ਪੁੱਠੇ ਕੰਮ, ਬੇ ਕੋਈ ਸਿੱਧਾ ਕੰਮ ਵੀ ਕਰ ਲੈ।
ਹੁਣ ਮੇਰਾ ਆਟਾ ਨਾ ਪਿਆ ਉਹ ਕਦੇ।
ਕੋਈ ਨਾ, ਅੱਗੇ ਕਿਹੜਾ ਰੋਜ਼ ਹੀ ਮਾਰੇ ਤੈਨੂੰ ਇੱਥੇ ਲੱਛਾ ਪਰੌਂਠਾ ਲਾ ਕੇ ਦਿੰਨੀ ਆ, ਰੋਟੀ ਲਾ ਲੈਣੀ ਆ ਤਾਂ ਖਾਣ ਨਹੀਂ ਆਉਂਦਾ ਟਾਈਮ ਤੇ।
ਦੇਖ ਲੈ ਜਾਂਦੀ ਵਾਰ ਦਾ ਮੂੰਹ, ਜਾਂ ਤਾਂ ਮੈਂ ਮਰ ਦੂੰ ਜਾਂ ਉਹਨਾਂ ਨੂੰ ਮਾਰ।
ਵੇ ਕੰਮ ਆ ਜਾ, ਬਹਿ ਜਾ, ਨਿਕਲ ਘਰੇ, ਤੇ ਚੱਜ ਦਾ ਕੰਮ ਵੀ ਕਰ ਲਿਆ ਕਰ। ਨਾ ਇਹ ਕੀ ਲੈ ਕੇ ਆਇਆ ਉੱਥੇ? ਅੱਗ ਲੱਗੀ ਆ, ਸਾਰਾ ਦਿਨ ਪੁੱਠੇ ਕੰਮਾਂ ਨੂੰ ਸੀ, ਚੱਜ ਦਾ ਕੰਮ ਕੋਈ ਕਰਨਾ ਨਹੀਂ ਹੈਗਾ। ਲੈ ਵੀ ਤੂੰ ਕੰਮੀ ਵਾਲੇ ਨਾਲ ਦੱਸ ਕੀ ਲੜੇਗਾ? ਸਾਰਾ ਦਿਨ ਤਾਂ ਤੂੰ ਨਾਲ ਰਹਿਣਾ ਹੈਗਾ, ਛੱਡਦੀ ਨਹੀਂ ਹੈਗਾ ਪੰਗੇ।